ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਉਹ ਗੀਤ ਗੁਰਾਇਆ ਦੀ ਵੀਡੀਓ ਤਾਂ ਜ਼ਰੂਰ ਦੇਖੀ ਹੋਊਗੀ ਨਾ, ਜਿਹਦੇ ਵਿੱਚ ਕਹਿੰਦੀ ਹੋਊਗੀ ਕਿ ਮੈਨੂੰ ਘਰ ਵਾਲਾ ਉਹ ਚਾਹੀਦਾ ਜਿਹਦੀ ਨੈਟਵਰਥ ਪੰਜ ਸੌ ਕਰੋੜ ਹੋਵੇ, ਪੰਜ ਸੌ ਕਰੋੜ ਵਾਲਾ ਚਾਹੀਦਾ, ਹੈ ਨਾ। ਕਿਉਂ? ਕਿਉਂਕਿ ਪਿਛਲੇ ਪੰਜ ਚਾਰ ਸਾਲਾਂ ਦੇ ਵਿੱਚ ਉਹਦੀ ਇੱਕ ਵੀਡੀਓ ਵਾਇਰਲ ਹੋ ਗਈ ਸੀ, ਜਿਹਦੇ ਕਰਕੇ ਉਹਨੂੰ ਮੋਡਲਿੰਗ ਕਰਨ ਦਾ ਚਾਂਸ ਮਿਲਿਆ ਅਤੇ ਮੋਡਲਿੰਗ ਕਰਨ ਤੋਂ ਬਾਅਦ ਉਹ ਥੋੜ੍ਹੀ ਜਿਹੀ ਫੇਮਸ ਹੋ ਗਈ। ਹੁਣ ਜਿਵੇਂ ਪਹਿਲੀ ਉਹਦੀ ਵੀਡੀਓ ਸੀ ਜਿਹੜੀ ਵਾਇਰਲ ਹੋਈ ਸੀ, ਉੱਥੇ ਤੁਹਾਨੂੰ ਤੁਸੀਂ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਹਾਂ ਕਿੰਨੀ ਹੈ ਨਾ ਚੰਗੀ ਕੁੜੀ ਆ। ਮੈਂ ਉਹਨੂੰ ਮਾੜੀ ਨਹੀਂ ਕਹਿ ਰਿਹਾ ਹੈਗਾ, ਕਿੰਨੀ ਚੰਗੀ ਕੁੜੀ ਆ, ਕਿੰਨੀ ਸੰਸਕਾਰੀ ਕੁੜੀ ਆ, ਸੂਟ ਪਾਇਆ ਹੋਇਆ ਵਧੀਆ। ਬਟ ਹੁਣ ਹੌਲੀ ਹੌਲੀ ਮੋਡਲਿੰਗ ਦੇ ਵਿੱਚ ਆ ਕੇ ਚਾਹੇ ਉਹਦਾ ਪਹਿਰਾਵਾ ਹੋ ਗਿਆ ਜਾਂ ਜੋ ਵੀ ਆ, ਉਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ। ਮੈਂ ਇੱਥੇ ਉਹਨੂੰ ਮਾੜੀ ਨਹੀਂ ਕਰ ਰਿਹਾ ਹੈਗਾ, ਮੈਂ ਇੱਥੇ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿ ਰਿਹਾ ਹੈਗਾ, ਨਾ ਹੀ ਇਹ ਵੀਡੀਓ ਕਿਸੇ ਕੁੜੀ ਨੂੰ ਇਹ ਕਹਿੰਦੀ ਆ ਕਿ ਸਾਰੀਆਂ ਕੁੜੀਆਂ ਹੀ ਐਵੇਂ ਨੇ ਜਾਂ ਸਾਰੇ ਮੁੰਡੇ ਹੀ ਗਲਤ ਸੋਚਦੇ ਨੇ। ਇਸ ਚੀਜ਼ ਨੂੰ ਭੁੱਲ ਕੇ ਸਿਰਫ ਇਸ ਵੀਡੀਓ 'ਤੇ ਫੋਕਸ ਇਸ ਇਸ ਕਰਕੇ ਕਰਨਾ ਕਿ ਕੁਛ ਪਰਸੈਂਟ ਲੋਕ ਹੈਗੇ ਨੇ ਜਾਂ ਫਿਰ ਕੁਛ ਪਰਸੈਂਟ ਕੁੜੀਆਂ ਹੈਗੀਆਂ ਨੇ ਜਿਨ੍ਹਾਂ ਕਰਕੇ ਸਾਰਿਆਂ ਨੂੰ ਬੈਕਲੈਸ਼ ਮਿਲਦਾ। ਅਤੇ ਜਿਵੇਂ ਮੈਂ ਹੁਣ ਗੱਲ ਕਰਾਂ, ਜਿਵੇਂ ਉਸ ਵੀਡੀਓ ਦੇ ਵਿੱਚ ਉਹਨੇ ਕਿਹਾ ਪੰਜ ਸੌ ਕਰੋੜ ਵਾਲਾ ਚਾਹੀਦਾ। ਹੁਣ ਇਹ ਚੀਜ਼ ਕੀ ਦਰਸਾਉਂਦੀ ਆ ਕਿ ਜਦੋਂ ਕੁੜੀ ਪੈਸੇ ਕਮਾਉਣ ਲੱਗ ਗਈ ਤਾਂ ਉਹਨੂੰ ਪੰਜ ਸੌ ਕਰੋੜ ਵਾਲਾ ਮੁੰਡਾ ਚਾਹੀਦਾ। ਬਟ ਜਦੋਂ ਕੋਈ ਇੱਕ ਮੁੰਡਾ, ਚਾਹੇ ਉਹ ਰਿਚ ਆ ਜਾਂ ਫਿਰ ਮਿਹਨਤ ਕਰਕੇ ਉਹਨੇ ਕੁਛ ਕੀਤਾ, ਉਹਨਾਂ ਦਾ ਮੋਸਟਲੀ ਇਹ ਸੋਚ ਹੋਊਗੀ ਕਿ ਸਾਨੂੰ ਇੱਕ ਸਿਆਣੀ ਕੁੜੀ ਚਾਹੀਦੀ ਆ ਠੀਕ ਠਾਕ ਘਰ ਦੀ, ਤਾਂ ਕਿ ਅਸੀਂ ਚਲੋ ਕੋਈ ਗੱਲ ਨਹੀਂ ਹੈ ਨਾ, ਕਮਾ ਮੈਂ ਰਹੇ ਹਾਂ ਅਤੇ ਇਕੱਠੇ ਗਰੋ ਕਰਾਂਗੇ, ਇੱਕ ਫੈਮਿਲੀ ਵਧੀਆ ਬਣੂਗੀ। ਬਟ ਜਦੋਂ ਹੀ ਇਹ ਗੱਲ ਇੱਕ ਕੁੜੀ 'ਤੇ ਆਉਂਦੀ ਆ, ਜਿੱਥੇ ਕੁੜੀ ਬਹੁਤ ਸਾਰਾ ਪੈਸਾ ਕਮਾਉਣ ਲੱਗ ਜਾਂਦੀ ਆ, ਤਾਂ ਉੱਥੇ ਉਹਦੀ ਡਿਮਾਂਡ ਇਹ ਹੋ ਜਾਂਦੀ ਆ ਕਿ ਜੇ ਮੈਂ ਵਿਆਹ ਕਰਾਉਂਗੀ ਤਾਂ ਉਸ ਮੁੰਡੇ ਨਾਲ ਕਰਾਊਂ ਜਿਹੜਾ ਮੇਰੇ ਤੋਂ ਵੱਧ ਪੈਸੇ ਕਮਾਉਂਦਾ ਹੋਵੇ। ਇੱਥੇ ਕਦੇ ਐਵੇਂ ਨਹੀਂ ਹੋਊਗਾ ਕਿ ਹੈ ਨਾ ਕਿ ਮੁੰਡਾ ਰਿਚ ਆ, ਚੱਲ ਕੋਈ ਗੱਲ ਨਹੀਂ, ਕੁੜੀ ਠੀਕ ਘਰ ਦੀ ਹੋਊਗੀ, ਇੱਕ ਫੈਮਿਲੀ ਤਾਂ ਵਧੀਆ ਬਣੂ ਘੱਟੋ ਘੱਟ। ਬਟ ਇੱਕ ਪਰਸੈਂਟ ਮੈਂ ਕਹਿੰਦਾ ਸ਼ਾਇਦ ਇੱਕ ਦੋ ਪਰਸੈਂਟ ਜਾਂ ਫਿਰ ਮੈਨੂੰ ਤਾਂ ਲੱਗਦਾ ਇੱਕ ਪਰਸੈਂਟ ਵੀ ਨਹੀਂ, ਤੁਸੀਂ ਦੱਸਿਓ ਇਹ ਕਮੈਂਟ ਦੇ ਵਿੱਚ ਵੀ ਕਿੰਨੇ ਪਰਸੈਂਟ ਕੁੜੀਆਂ ਨੇ ਸੌ ਦੇ ਵਿੱਚੋਂ ਜਿਹੜੀਆਂ ਕੁੜੀਆਂ ਇਹ ਕਹਿਣੀਆਂ ਕਿ ਹਾਂ ਕੋਈ ਗੱਲ ਨਹੀਂ, ਘਰ ਵਾਲਾ ਮੈਨੂੰ ਠੀਕ ਠਾਕ ਮਿਲ ਜੇ, ਬਸ ਸਿਆਣਾ ਮਿਲ ਜੇ, ਪੈਸੇ ਚਾਹੇ ਨਾ ਕਮਾਉਂਦਾ ਹੋਵੇ ਕਿਉਂਕਿ ਮੈਂ ਬਹੁਤ ਜ਼ਿਆਦਾ ਕਮਾ ਰਹੀ ਹਾਂ। ਇੱਕ ਪਰਸੈਂਟ ਮੈਨੂੰ ਦੱਸ ਦਿਓ ਵੀ ਕਮੈਂਟ ਕਰਕੇ ਕਿ ਐਵੇਂ ਕੁਛ ਹੁੰਦਾ ਨਹੀਂ। ਇੱਥੇ ਹੁੰਦਾ ਹੀ ਨਹੀਂ ਹੈਗਾ। ਜਦੋਂ ਇੱਕ ਕੁੜੀ ਪੈਸੇ ਕਮਾਉਣ ਲੱਗ ਗਈ ਤਾਂ ਉਹਨੂੰ ਮੁੰਡਾ ਉਹ ਚਾਹੀਦਾ ਜਿਹੜਾ ਬਹੁਤ ਜ਼ਿਆਦਾ ਪੈਸਾ ਕਮਾ ਰਿਹਾ। ਅਤੇ ਹਾਂ, ਫਿਰ ਇਹ ਵੀ ਨਹੀਂ ਹੈਗਾ ਕਿ ਮੁੰਡਾ ਠੀਕ ਠਾਕ ਦਾ ਹੋਵੇ। ਹੁਣ ਸਾਰੇ ਤਾਂ ਕਹਿ ਦਿੰਦੇ ਨੇ ਕਿ ਐਵੇਂ ਮੁੰਡੇ ਕੁੜੀਆਂ ਉਹ ਭਾਲਦੇ ਨੇ, ਸੋਹਣੀਆਂ ਕੁੜੀਆਂ ਦੇ ਪਿੱਛੇ ਨੇ, ਜਾਂ ਫਿਰ ਘਰੇ ਰੋਟੀ ਪਾਣੀ ਬਣਾਉਣ ਵਾਲੇ ਹੋਵੇ। ਮੁੰਡਿਆਂ ਦੀ ਡਿਮਾਂਡ ਨੂੰ ਤਾਂ ਇਹ ਕਿਹਾ ਜਾਂਦਾ ਕਿ ਇਹ ਜਿਹੜਾ ਪੈਟਰੀਆਰਕ ਆ, ਕੁੜੀਆਂ ਨੂੰ ਦਬਾਇਆ ਜਾਂਦਾ, ਫਲਾਣਾ ਧਮਕਾਣਾ। ਬਟ ਹੁਣ ਇੱਥੇ ਤਾਂ ਬਿਲਕੁਲ ਇੱਕ ਤਰ੍ਹਾਂ ਦਾ ਰੇਸਿਜ਼ਮ ਰੇਸਿਜ਼ਮ ਲਾ ਲਓ, ਚਲੋ ਇੱਕ ਰੇਸਿਜ਼ਮ ਇੱਕ ਅਲੱਗ ਵਰਡ ਆ, ਬਟ ਇਹ ਆ ਕਿ ਗਰੀਬ ਨੂੰ ਇੱਥੇ ਮਾੜਾ ਹੀ ਸਮਝਿਆ ਜਾਂਦਾ ਕਿ ਹਾਂ ਅਸੀਂ ਗਰੀਬ ਘਰ ਨਹੀਂ ਆਉਣਾ ਹੈਗਾ। ਇਹ ਨਹੀਂ ਹੈਗਾ ਕਿ ਹਾਂ ਮੈਂ ਕਮਾ ਰਹੀ ਹਾਂ ਅਤੇ ਆਪਾਂ ਪੈਸੇ ਇਕੱਠੇ ਕਰਕੇ ਜਾਂ ਕਿਵੇਂ ਕਰਕੇ ਇੱਕ ਵਧੀਆ ਫੈਮਿਲੀ ਬਣਾਵਾਂਗੇ, ਇੱਕ ਵ ਵਧੀਆ ਮਕਾਨ ਆਪਣਾ ਬਣ ਜਾਊਗਾ। ਇਹ ਮੁੰਡਿਆਂ ਲਈ ਸਿਨੈਰੀਓ ਡਿਫਰੈਂਟ ਆ, ਕੁੜੀਆਂ ਲਈ ਡਿਫਰੈਂਟ ਆ। ਹੁਣ ਜਦੋਂ ਇਹ ਗੱਲ ਆਉਂਦੀ ਹੈ ਕੈਨੇਡਾ ਦੇ ਵਿੱਚ, ਹੁਣ ਕੈਨੇਡਾ ਐਵੇਂ ਦਾ ਦੇਸ਼ ਆ ਜਿੱਥੇ ਸਾਰੇ ਬਰਾਬਰ ਮਿਹਨਤ ਕਰਦੇ ਨੇ, ਮੁੰਡੇ ਕੁੜੀਆਂ ਇੱਕ ਮਤਲਬ ਬਰਾਬਰ ਇੱਕ ਨਾਲ ਰਲ ਕੇ ਕੰਮ ਕਰਦੇ ਨੇ, ਹੈ ਨਾ। ਤਾਂ ਇੱਥੇ ਵੀ ਜੇ ਹੁਣ ਤੁਹਾਨੂੰ ਇਹ ਲੱਗਦਾ ਨਾ ਕਿ ਕਈ ਵਾਰ, ਮੈਂ ਇੱਥੇ ਸਾਰਿਆਂ ਦੀ ਗੱਲ ਕਰ ਰਿਹਾ, ਬਹੁਤ ਕੁੜੀਆਂ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਨੇ, ਇੰਨੀ ਕੁ ਜ਼ਿਆਦਾ ਮਿਹਨਤੀ ਨੇ ਕਿ ਉਹ ਮੁੰਡਿਆਂ ਨੂੰ ਪਿੱਛੇ ਛੱਡ ਰਹੀਆਂ ਨੇ, ਬਹੁਤ ਕੁੜੀਆਂ। ਬਟ ਇੱਥੇ ਕਈ ਵਾਰ ਤਾਂ ਇਹ ਵੀ ਹੁੰਦਾ ਕੰਮ 'ਤੇ ਵੀ ਜੇ ਕੋਈ ਕੁੜੀ ਕੰਮ ਕਰ ਰਹੀ ਆ ਨਾ, ਤਾਂ ਵੀ ਜਿਹੜੀ ਉਹ ਕੰਮ ਦੀ ਐਲੋਕੇਸ਼ਨ ਹੁੰਦੀ ਉਹ ਇਸ ਤਰੀਕੇ ਨਾਲ ਹੁੰਦੀ ਹੈ ਕਿ ਕੁੜੀ ਨੂੰ ਥੋੜ੍ਹਾ ਠੀਕ ਠਾਕ ਦੇ ਦਿਉ, ਜਿਹੜੇ ਇੱਥੇ ਮੁੰਡੇ ਨੇ ਉਹਨੂੰ ਭਾਰੀ ਦੇ ਦਿਉ। ਚਲੋ ਉਹ ਗੱਲ ਡਿਫਰੈਂਟ ਆ, ਹੈ ਨਾ, ਕੋਈ ਗੱਲ ਨਹੀਂ, ਬਰਾਬਰ ਕੰਮ ਕਰ ਰਹੇ ਨੇ, that's fine. But ਜਦੋਂ ਇੱਕ ਬਰਾਬਰ ਪੈਸੇ ਕਮਾਉਣ ਲੱਗ ਜਾਂਦੇ ਨੇ ਤਾਂ ਮੁੰਡੇ ਦੀ ਹਮੇਸ਼ਾ ਸੋਚ ਇਹ ਹੁੰਦੀ ਆ ਕਿ ਹੁਣ ਇਸ ਤੋਂ ਬਾਅਦ ਵਿਆਹ ਕਰਾਉਣਾ, ਜਦੋਂ ਵੀ ਚੱਲ ਹੁਣ ਸਾਲ ਦੋ ਸਾਲ ਚਾਰ ਸਾਲ ਤੱਕ ਜਦੋਂ ਵੀ ਥੋੜ੍ਹਾ ਜਿਹਾ ਸੈਟਲ ਹੋ ਗਏ, ਵਿਆਹ ਕਰਾ ਲੈਣਾ। ਉਹ ਵਿਆਹ ਕਰਵਾਉਣਾ ਇੱਕ ਠੀਕ ਠਾਕ ਕੁੜੀ ਨਾਲ, ਸਾਊ ਕੁੜੀ ਨਾਲ, ਪੰਜਾਬ ਤੋਂ ਜਾਂ ਜਿੱਥੋਂ ਮਰਜ਼ੀ ਹੈ ਨਾ ਲਿਆ ਕੇ ਉਹ ਵਿਆਹ ਕਰਾਉਣਗੇ। ਬਟ ਜਦੋਂ ਹੀ ਇੱਕ ਕੁੜੀ ਦੀ ਸੋਚ ਆਉਂਦੀ ਆ ਤਾਂ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਕੈਨੇਡਾ ਆ ਕੇ ਇੰਨੀ ਮਿਹਨਤ ਕੀਤੀ, ਮੈਂ ਇੰਨੀ ਸਟਰਗਲ ਕੀਤੀ, ਮੈਂ ਰਾਤਾਂ ਨੂੰ ਜਾਗ ਜਾਗ ਕੰਮ ਕੀਤਾ, ਨੋ ਡਾਊਟ ਕੀਤਾ, ਬਟ ਉੱਥੇ ਕੀ ਹੁੰਦਾ, ਹੁਣ ਮੈਂ ਇੱਕ ਸਿੰਪਲ ਘਰ ਦੇ ਮੁੰਡੇ ਨਾਲ ਕਿਵੇਂ ਵਿਆਹ ਕਰਾ ਲਵਾਂ, ਮੈਨੂੰ ਤਾਂ ਪੱਚੀ ਕਿੱਲੇ ਆਉਣਾ ਚਾਹੀਦਾ, ਮੈਨੂੰ ਤਾਂ ਪੰਜਾਹ ਕਿੱਲੇ ਆਉਣਾ ਚਾਹੀਦਾ, ਇੰਨੀ ਮਿਹਨਤ ਕੀਤੀ ਆ ਸਿਰਫ ਇਹਦੇ ਕਰਕੇ ਕੀਤੀ ਆ। ਤਾਂ ਇੱਥੇ ਇਹ ਗੱਲ ਆ ਜਾਂਦੀ ਆ। ਇਹ ਕਹਾਣੀ ਹੈਗੀ ਆ ਕੈਨੇਡਾ ਦੇ ਹਰ ਘਰ ਦੀ। ਕੁਛ ਲਿਮਿਟਡ ਕੁਛ ਪਰਸੈਂਟ ਕੁੜੀਆਂ ਬਹੁਤ ਸਾਊ ਨੇ, ਬਹੁਤ ਚੰਗੀਆਂ ਨੇ ਨਾ ਭੈਣਾਂ, ਜਿਹੜੀਆਂ ਮਿਹਨਤ ਕਰ ਰਹੀਆਂ ਨੇ, ਅਤੇ ਮਿਹਨਤ ਲਈ ਸਾਰਿਆਂ ਨੂੰ ਮੇਰੀ ਮਤਲਬ ਆਪਾਂ ਕਹਿ ਸਕਦੇ ਹਾਂ, ਚਲੋ ਮੈਂ ਤਾਂ ਕੌਣ ਆ ਸ਼ਾਬਾਸ਼ ਦੇਣ ਵਾਲਾ, ਮਤਲਬ ਮਿਹਨਤ ਲਈ ਸਾਰਿਆਂ ਨੂੰ ਥੰਬਸ ਅਪ ਆ। ਪਰ ਜਦੋਂ ਇਹ ਬਾਅਦ ਦੀ ਸੋਚ ਆ ਜਾਂਦੀ ਆ, ਉੱਥੇ ਪ੍ਰੋਬਲਮ ਆਉਂਦੀ ਆ। ਮੁੰਡੇ ਦਾ ਇਹ ਹੁੰਦਾ ਕਿ ਚਲੋ ਪੀ ਆਰ ਲੈ ਲਈਏ, ਪੀ ਆਰ ਲੈ ਕੇ ਉਸ ਤੋਂ ਬਾਅਦ ਠੀਕ ਠਾਕ ਕੁੜੀ ਨਾਲ ਵਿਆਹ ਕਰਵਾ ਲਾਂਗੇ। ਪਰ ਕੁੜੀ ਦਾ ਇਹ ਹੁੰਦਾ ਜੇ ਹੁਣ ਮੈਂ ਪੀ ਆਰ ਹੋ ਗਈ ਆਪਦੇ ਸਿਰ 'ਤੇ ਤਾਂ ਮੈਨੂੰ ਮੁੰਡਾ ਕੈਨੇਡਾ ਦਾ ਸਿਟੀਜ਼ਨ ਚਾਹੀਦਾ। ਜੇ ਚਲੋ ਕੋਈ ਗੱਲ ਨਹੀਂ ਮੈਂ ਪੀ ਆਰ ਕਰਵਾ ਦੂੰ ਵਰਕ ਪਰਮਿਟ 'ਤੇ, ਪਰ ਉਹ ਪੈਸੇ ਵਾਲਾ ਚਾਹੀਦਾ, ਉਹ ਪਿੰਡੋਂ ਪੈਸੇ ਮੰਗਾ ਲੇ, ਉਹ ਜ਼ਮੀਨ ਵੇਚ ਕੇ ਪੈਸੇ ਮੰਗਾ ਲੇ, ਉਹ ਜਾਂ ਫਿਰ ਇੱਥੇ ਕੰਮ ਕਾਰ ਕਰਦਾ ਹੋਵੇ ਕੋਈ। ਹੁਣ ਕਈ ਤਾਂ ਮੈਂ ਇਹ ਵੀ ਦੇਖ ਰਿਹਾ, ਜੇ ਕੈਨੇਡਾ ਦੀ ਹੀ ਗੱਲ ਅੱਜ ਦੇ ਟਾਈਮ ਦੇ ਵਿੱਚ ਪੀ ਆਰ ਹੋਣੀ ਥੋੜ੍ਹੀ ਜਿਹੀ ਮੁਸ਼ਕਿਲ ਹੋ ਰਹੀ ਆ। ਸਾਰੇ ਮੁੰਡਿਆਂ ਦਾ ਤਾਂ ਮਤਲਬ ਇਹੀ ਜ਼ੋਰ ਲੱਗਿਆ ਹੋਇਆ ਕਿਵੇਂ ਉਹ ਪੀ ਆਰ ਲੈ ਲੈਣ। ਨੱਬੇ ਪਰਸੈਂਟ ਕੁੜੀਆਂ ਦਾ ਇਹ ਜ਼ੋਰ ਲੱਗਿਆ ਹੋਇਆ ਕਿਵੇਂ ਉਹ ਕਿਸੇ ਪੀ ਆਰ ਮੁੰਡੇ ਨਾਲ ਵਿਆਹ ਕਰਾ ਲੈਣਾ। ਅਤੇ ਜਦੋਂ ਕਿਸੇ ਨੇ ਆਪਣੇ ਆਪ ਤੋਂ ਪੀ ਆਰ ਲੈ ਲਈ, ਉਸ ਤੋਂ ਬਾਅਦ ਤਾਂ ਫੇਰ ਨਹੀਂ ਉਹ ਪੰਜਾਹ ਕਰੋੜ ਤੋਂ ਘੱਟ ਮੰਨਦੇ। ਪੰਜ ਸੌ ਕਰੋੜ ਵਾਲੀ ਗੱਲ ਚਲੋ ਕੋਈ ਗੱਲ ਨਹੀਂ, ਉਹ ਉਹਦੀ ਆ, ਉਹ ਤਾਂ ਵੱਡਾ ਲੈਵਲ ਆ, ਬਟ ਫੇਰ ਵੀ ਪੰਜਾਹ ਕਰੋੜ ਤੋਂ ਘੱਟ ਫੇਰ ਤਾਂ ਨਹੀਂ ਮੰਨਦੇ, ਪੰਜਾਹ ਕਿੱਲੇ ਚਾਹੀਦੇ ਨੇ। ਹੁਣ ਜਿਵੇਂ ਇਹ ਟੋਪਿਕ ਜਿਹੜਾ ਮੇਨ ਟੋਪਿਕ ਆਪਣਾ ਹੈਗਾ ਕਿ ਕੈਨੇਡਾ ਦੀਆਂ ਜਿਹੜੀਆਂ ਪੀ ਆਰ ਕੁੜੀਆਂ ਨੇ ਨਾ, ਉਹਨਾਂ ਦਾ ਰਿਸ਼ਤਾ ਨਹੀਂ ਹੋ ਰਿਹਾ ਹੈਗਾ। ਮੋਸਟਲੀ ਕੀ ਹੋ ਰਿਹਾ ਅੱਜ ਕੱਲ੍ਹ, ਚਲੋ ਬਹੁਤ ਸਾਰੀਆਂ ਕੁੜੀਆਂ ਬਾਰ੍ਹਵੀਂ ਤੋਂ ਬਾਅਦ ਆ ਰਹੀਆਂ ਨੇ, ਬਹੁਤ ਸਾਰੀਆਂ ਕੁੜੀਆਂ ਗ੍ਰੈਜੂਏਸ਼ਨ ਤੋਂ ਬਾਅਦ ਆਈਆਂ ਨੇ, ਚਾਹੇ ਬਾਰ੍ਹਵੀਂ ਹੋਵੇ ਚਾਹੇ ਗ੍ਰੈਜੂਏਸ਼ਨ ਆ, ਅੱਜ ਕੱਲ੍ਹ ਪੀ ਆਰ 'ਤੇ ਟਾਈਮ ਹੀ ਇੰਨਾ ਲੱਗ ਰਿਹਾ। ਮੇਰੀ ਜਾਣ ਪਛਾਣ ਦੇ ਵਿੱਚ ਕਹਿ ਸਕਦਾ ਕਿ ਮੈਂ ਚਲੋ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਹੈਗਾ, ਬਟ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਫਿਰ ਮਾਸਟਰ ਤੋਂ ਬਾਅਦ ਬਹੁਤ ਸਾਰੀਆਂ ਕੁੜੀਆਂ ਆਈਆਂ ਨੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਆਈਆਂ ਨੂੰ ਪੰਜ ਛੇ ਸਾਲ ਹੋ ਗਏ ਅਤੇ ਉਹਨਾਂ ਦੀ ਉਮਰ ਅੱਜ ਦੇ ਟਾਈਮ 'ਚ ਤੀਹ ਤੋਂ ਉੱਪਰ ਆ, ਕੁਝ ਬੱਤੀ ਤੇਤੀ ਇੰਨੇ ਉਮਰ ਹੋ ਰਹੀ ਆ। ਹੁਣ ਪ੍ਰੋਬਲਮ ਕੀ ਹੋ ਰਹੀ ਆ, ਬਹੁਤ ਸਾਰੇ ਤਾਂ ਹਜੇ ਪੀ ਆਰ ਹੋਏ ਨਹੀਂ, ਬਟ ਜਿਹੜੇ ਪੀ ਆਰ ਹੋ ਗਏ ਜਾਂ ਫਿਰ ਹੋ ਗਈਆਂ ਤਾਂ ਉਹਨਾਂ ਨੂੰ ਕੀ ਚਾਹੀਦਾ, ਉਹਨਾਂ ਨੇ ਹੁਣ ਵਿਆਹ ਕਰਵਾਉਣਾ। ਫਿਰ ਪਹਿਲੀ ਗੱਲ ਤਾਂ ਉਹਨਾਂ ਦੀ ਡਿਮਾਂਡ ਇਹ ਹੁੰਦੀ ਆ ਕਿ ਇੰਨੇ ਸਾਲ ਮਿਹਨਤ ਕਰਕੇ ਪੀ ਆਰ ਲਈ ਆ, ਤਾਂ ਹੁਣ ਇਸ ਤੋਂ ਬਾਅਦ ਨਹੀਂ ਮਿਹਨਤ ਕਰਨੀ ਹੈਗੀ, ਮੇਰਾ ਹੁਣ ਡਨ ਹੋ ਗਿਆ, ਹੁਣ ਘਰ ਵਾਲਾ ਆਪ ਹੀ ਕਰੂਗਾ। ਚਲੋ ਕੋਈ ਗੱਲ ਨਹੀਂ, ਸਾਰੇ ਕਰਦੇ ਨੇ, ਇਹ ਵੀ ਕਰ ਲੂਗਾ। ਅਤੇ ਫਿਰ ਉਹਨਾਂ ਦਾ ਕੀ ਚੱਲ ਰਿਹਾ ਹੁੰਦਾ ਕਿ ਚਲੋ ਵਿਆਹ ਕਰਵਾਉਣਾ, ਵਿਆਹ ਹੁਣ ਘਰਦਿਆਂ ਨੂੰ ਡਿਮਾਂਡ ਹੁੰਦੀ ਆ, ਘਰਦੇ ਭਾਲਦੇ ਨੇ ਇੱਧਰ ਉੱਧਰ। ਰੌਲਾ ਇਹ ਆ ਕਿ ਹੁਣ ਬੱਤੀ ਸਾਲ ਦੀਆਂ ਕੁੜੀਆਂ ਵਾਸਤੇ ਬੱਤੀ ਸਾਲ ਦਾ ਜਾਂ ਚੌਂਤੀ ਸਾਲ ਦਾ ਮੁੰਡਾ ਨਹੀਂ ਮਿਲਦਾ। ਚਾਹੇ ਕੁੜੀਆਂ ਬਾਹਰ ਆ ਗਈਆਂ, ਹੁਣ ਇੱਥੇ ਆ ਕੇ ਕੀ ਹੁੰਦਾ, ਪਹਿਰਾਵਾ ਫਰਕ ਪੈ ਜਾਂਦਾ, ਥੋੜ੍ਹਾ ਬਹੁਤ ਸੈਲਫ ਕੇਅਰ ਹੋਣ ਲੱਗ ਜਾਂਦੀ ਆ, ਹੈ ਨਾ। ਤਾਂ ਕਈ ਵਾਰ ਇਹ ਨਹੀਂ ਲੱਗਦਾ ਕਿ ਇਹਦੀ ਉਮਰ ਬੱਤੀ ਸਾਲ ਆ, ਚਾਹੇ ਉਮਰ ਦੇਖਣ ਨੂੰ ਤੇਈ ਚੌਵੀ ਸਾਲ ਲੱਗਦੇ ਹੋਵੇ, ਬਟ ਰਿਐਲਿਟੀ ਦੇ ਵਿੱਚ ਤਾਂ ਉਹ ਬੱਤੀ ਸਾਲ ਆ, ਮੈਚਿਓਰਿਟੀ ਵੀ ਵੱਧਦੀ ਆ। ਫਿਰ ਉਹਨਾਂ ਨੂੰ ਚਾਹੀਦਾ ਹੁੰਦਾ ਕਿ ਮੁੰਡਾ ਜਵਾਨ ਦੇਖਣ ਵਾਲਾ ਮਿਲੇ, ਉਮਰ ਮੇਰੇ ਤੋਂ ਚੱਲ ਸਾਲ ਦੋ ਸਾਲ ਘੱਟ ਹੋਵੇ, ਚੱਲ ਤੀਹ ਸਾਲ ਹੋਵੇ, ਬਟ ਇੱਥੇ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਫਿਰ ਮੇਰੇ ਸਾਹਮਣੇ ਹੀ ਇਹ ਗੱਲਾਂ ਹੋਈਆਂ ਨੇ ਕਿ ਬੱਤੀ ਬੱਤੀ ਸਾਲ ਦੀਆਂ ਕੁੜੀਆਂ ਨੂੰ ਰਿਸ਼ਤੇ ਆ ਰਹੇ ਸੀ ਚੌਵੀ ਚੌਵੀ ਸਾਲ ਦੇ ਮੁੰਡਿਆਂ ਦੇ। ਹੁਣ ਤੁਸੀਂ ਆਪ ਸਿਆਣੇ ਹੋ, ਤੁਸੀਂ ਮੈਨੂੰ ਇਹ ਦੱਸੋ, ਹੁਣ ਚੌਵੀ ਸਾਲ ਦਾ ਮੁੰਡਾ ਇੱਕ ਬੱਤੀ ਸਾਲ ਦੀ ਕੁੜੀ ਨਾਲ ਮੈਚਿਓਰਿਟੀ ਦਾ ਇੰਨਾ ਕੁ ਫਰਕ ਹੋਊਗਾ ਕਿ ਕੀ ਉਹ ਆਪਸ ਦੇ ਵਿੱਚ ਇਕੱਠੇ ਖੁਸ਼ ਰਹਿ ਲੈਣਗੇ? ਪੁਰਾਣੇ ਟਾਈਮ ਤੋਂ ਕੀ ਹੋ ਰਿਹਾ, ਜਦੋਂ ਵੀ ਇੱਕ ਮੁੰਡੇ ਕੁੜੀ ਦਾ ਰਿਸ਼ਤਾ ਹੁੰਦਾ ਤਾਂ ਦੇਖਦੇ ਨੇ ਕਿ ਮੁੰਡਾ ਦੋ ਸਾਲ ਵੱਡਾ ਹੋਵੇ ਅਤੇ ਕੁੜੀ ਦੋ ਸਾਲ ਛੋਟੀ ਹੋਵੇ। ਇਹਦੇ ਨਾਲ ਕੀ ਹੁੰਦਾ ਕਿ ਜੋ ਵੀ ਆ ਹੈ ਨਾ, ਕੁੜੀਆਂ ਕਹਿੰਦੇ ਨੇ ਕਿ ਸਾਲ ਦੋ ਸਾਲ ਪਹਿਲਾਂ ਮੈਚੁਰ ਹੋ ਜਾਂਦੀਆਂ ਨੇ। ਜੇ ਮੁੰਡਾ ਪੱਚੀ ਸਾਲ ਦਾ ਹੋਊਗਾ ਤਾਂ ਕੁੜੀ ਤੇਈ ਸਾਲ ਦੀ ਹੋਵੇ, ਕੁੜੀ ਜੇ ਇੱਕ ਦੋ ਸਾਲ ਛੋਟੀ ਵੀ ਹੋਊਗੀ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਮੋਸਟਲੀ ਕੁੜੀਆਂ ਦਾ ਬਚਪਨਾ ਤਾਂ ਸਾਰੀ ਉਮਰ ਚੱਲਦਾ ਹੀ ਰਹਿੰਦਾ। ਪਰ ਇੱਕ ਮੁੰਡਾ ਇੰਨਾ ਕੁ ਮੈਚੁਰ ਹੋਵੇ ਕਿ ਉਹ ਉਸ ਕੁੜੀ ਦਾ ਬਚਪਨਾ ਸੰਭਾਲ ਸਕੇ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਕੁੜੀ ਵੀ ਮੈਚੁਰਿਟੀ ਨਾਲ ਬਰਾਬਰ ਉਹਦਾ ਰਿਸ਼ਤਾ ਨਿਭਾ ਸਕੇ ਅਤੇ ਇੱਕ ਵਧੀਆ ਫੈਮਿਲੀ ਸਿਰਜੀ ਜਾਵੇ। ਪਰ ਅੱਜ ਕੱਲ੍ਹ ਦੇ ਟਾਈਮ ਜਦੋਂ ਇਹ ਹੋ ਰਿਹਾ, ਪਹਿਲੀ ਗੱਲ ਤਾਂ ਰਿਸ਼ਤਾ ਨੂੰ ਉਹ ਮੰਨਦੇ ਨਹੀਂ ਹੈਗੇ ਵੀ ਚੌਵੀ ਸਾਲ ਦੇ ਮੁੰਡੇ ਨਾਲ ਤਾਂ ਹੋਣਾ ਹੀ ਨਹੀਂ ਹੈਗਾ। ਅਤੇ ਜਦੋਂ ਹੁਣ ਕੁੜੀ ਦੀ ਆਪਦੀ ਚਾਹੇ ਉਮਰ ਵੱਧ ਹੋ ਗਈ, ਬਟ ਫਿਰ ਦੇਖਣਗੇ ਤੀਹ ਸਾਲ ਦੇ ਮੁੰਡਾ ਜਿਹਦਾ ਹੁਣ ਤੱਕ ਵਿਆਹ ਨਹੀਂ ਹੋਇਆ ਹੈਗਾ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਹੈਗਾ ਕਿਤੇ, ਇਹੋ ਜਿਹਾ ਕੀ ਹੋਇਆ, ਕਿਤੇ ਤਾਂ ਪਹਿਲਾਂ ਤਾਂ ਨਹੀਂ ਕੋਈ ਵਿਆਹ ਟੁੱਟਿਆ ਹੋਇਆ ਹੈਗਾ, ਕਿਤੇ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ, ਕਿਤੇ ਚਿੱਟਾ ਨਾ ਲਾਉਂਦਾ ਹੋਵੇ। ਜੇ ਇਹ ਤੀਹ ਸਾਲ ਦਾ, ਇਹ ਤਾਂ ਫਿਰ ਛੜਾ ਕੁਆਰਾ ਥੋੜ੍ਹਾ, ਸੋਚ ਇਹ ਵੀ ਆਉਂਦੀ ਆ। ਫਿਰ ਜਦੋਂ ਉਹ ਮੁੰਡਾ, ਚਲੋ ਕੋਈ ਗੱਲ ਨਹੀਂ, ਔਖੇ ਸੌਖੇ ਸੌ ਦੇ ਵਿੱਚੋਂ ਇੱਕ ਮੁੰਡਾ ਕੁੜੀ ਨੂੰ ਕਿਵੇਂ ਨਾ ਕਿਵੇਂ ਕਰਕੇ ਪਸੰਦ ਆ ਗਿਆ, ਫਿਰ ਕੀ ਹੁੰਦਾ, ਫਿਰ ਇਹ ਹੁੰਦਾ ਕਿ ਹਾਂ ਮੈਂ ਤਾਂ ਇੰਨੀ ਸਟਰਗਲ ਕੀਤੀ ਆ, ਤੂੰ ਕਰ। ਹੁਣ ਮੋਸਟਲੀ ਈਗੋ ਤਾਂ ਹੁੰਦੀ ਵਾ, ਈਗੋ ਤਾਂ ਸਾਰਿਆਂ 'ਚ ਹੁੰਦੀ ਆ, ਚਾਹੇ ਉਹ ਮੁੰਡੇ 'ਚ ਆ ਚਾਹੇ ਉਹ ਕੁੜੀ ਦੇ ਵਿੱਚ ਆ। ਹੁਣ ਸ਼ੁਰੂ ਤੋਂ ਚੱਲਦਾ ਰਿਹਾ, ਚਾਹੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਜਨਰੇਸ਼ਨ ਗੈਪ ਹੁੰਦਾ ਨਾ, ਇਹ ਆਪਣੀ ਕਹਿ ਸਕਦਾ ਕਿ ਇੱਕ ਬੰਦਾ ਆਪਣੀ ਉਮਰ ਦੇ ਵਿੱਚ ਹੀ ਨਹੀਂ ਚੇਂਜ ਕਰ ਸਕਦਾ ਹੈਗਾ, ਇਹਦੇ ਵਾਸਤੇ ਵੀ ਜਨਰੇਸ਼ਨਸ ਲੱਗਦੀਆਂ ਨੇ। ਜੇ ਆਪਾਂ ਗੋਰਿਆਂ ਦਾ ਕਲਚਰ ਇੰਡੀਆ ਦੇ ਵਿੱਚ ਹੌਲੀ ਹੌਲੀ ਕਲਚਰ ਵੱਧਦਾ ਨਾ, ਤਾਂ ਇਹ ਜਨਰੇਸ਼ਨ ਤੋਂ ਜਨਰੇਸ਼ਨ ਜਾਂਦਾ। ਇਹਨੂੰ ਵੀ ਮੈਂ ਸਮਝਾਉਣਾ ਤੁਹਾਨੂੰ ਅਗਲੇ ਪੁਆਇੰਟ ਦੇ ਵਿੱਚ। ਇੱਥੇ ਆ ਕਿ ਇਹ ਇਹੀ ਹੁੰਦਾ ਈਗੋ ਦੇ ਵਿੱਚ, ਮੇਰੇ ਕਹਿਣ ਦਾ ਭਾਵ ਕਿ ਥੋੜ੍ਹਾ ਜਿਹਾ ਕੰਟਰੋਲਿੰਗ ਵਾਈਫ ਹੁੰਦੀ ਆ, ਉਹਨੂੰ ਐਂ ਕਿ ਮੈਂ ਸਟਰਗਲ ਕੀਤੀ ਆ, ਮੈਂ ਕੈਨੇਡਾ ਦੇ ਵਿੱਚ ਆਇਆ ਕਿ ਐਂ ਕੀਤਾ, ਤੂੰ ਤਾਂ ਮੇਰੇ ਸਹਾਰੇ ਆ ਗਿਆ, ਤੂੰ ਐਂ ਕਰ, ਤੂੰ ਐਂ ਕਰ। ਮੋਸਟਲੀ ਇਸ ਘਰ ਦੇ ਵਿੱਚ ਮੁੰਡੇ ਦੀ ਚੱਲਦੀ ਨਹੀਂ ਹੈਗੀ। ਅਤੇ ਫਿਰ ਜਿਹੜੀ ਉਹ ਈਗੋ ਹੁੰਦੀ ਆ ਮੁੰਡੇ ਦੀ ਵੀ ਜਿਹੜੀ ਪਿੱਛੋਂ ਹੁਣ ਮਾਂ ਬਾਪ ਵੀ ਐਵੇਂ ਹੁੰਦੇ ਸੀ ਕਿ ਬਾਪੂ ਦੇ ਘਰੇ ਚੱਲਦੀ ਆ ਅਤੇ ਮਾਂ ਪਿੱਛੇ ਉਹਨਾਂ ਦਾ ਸਾਥ ਦਿੰਦੀ ਆ, ਉਹ ਸੇਮ ਈਗੋ ਲੈ ਕੇ ਬੰਦਾ ਇੱਥੇ ਆ ਜਾਂਦਾ। ਪਰ ਫਿਰ ਰਿਸ਼ਤੇ ਹੁੰਦੇ ਨੇ ਨਾ ਕਾਮਯਾਬ, ਰਿਸ਼ਤੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਆਪਸ ਵਿੱਚ ਲੜਾਈਆਂ ਹੁੰਦੀਆਂ ਨੇ, ਐਕਸਟਰਾ ਮੈਰਿਟਲ ਅਫੇਅਰ ਹੁੰਦੇ ਨੇ। ਇਹ ਹੁਣ ਤੁਸੀਂ ਕਹੋਗੇ ਨਾ ਕਿ ਇੱਥੇ ਮੁੰਡੇ ਨੂੰ ਸਮਝਣਾ ਚਾਹੀਦਾ। ਹੁਣ ਅੱਜ ਤੋਂ ਪਹਿਲਾਂ ਦੀ ਕੀ ਗੱਲ ਆ, ਜਦੋਂ ਮੈਂ ਛੋਟਾ ਹੁੰਦਾ ਸੀ ਮੈਂ ਦੇਖਿਆ ਮੋਸਟਲੀ ਪਿੰਡਾਂ ਦੀ ਗੱਲ ਆ ਕਿ ਕੁੜੀਆਂ ਪਿੰਡਾਂ ਦੇ ਵਿੱਚ ਸੂਟ ਪਾਉਂਦੀਆਂ ਸੀ, ਜੀਨਸ ਵਗੈਰਾ ਦਾ ਵਿਰੋਧ ਕੀਤਾ ਜਾਂਦਾ ਸੀ। ਪਰ ਜਦੋਂ ਉਹਦੇ ਵਿੱਚ ਆਪਣੇ ਜਿਹੜੇ ਹੁਣ ਉਸ ਟਾਈਮ ਆਪਾਂ ਛੋਟੇ ਹੁੰਦੇ ਸੀ, ਆਪਣੇ ਵੱਡੇ ਭਾਈ ਹੋ ਗਏ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਥੋੜ੍ਹੇ ਸੱਤ ਅੱਠ ਸਾਲ ਵੱਡੇ ਮੁੰਡੇ ਹੈਗੇ ਸੀ ਜਾਂ ਮੁੰਡੇ ਕੁੜੀਆਂ ਜੋ ਹੈਗੇ ਸੀ, ਜਦੋਂ ਉਹਨਾਂ ਦੇ ਬੱਚੇ ਹੋਏ ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਖੁੱਲ੍ਹ ਦੇ ਦਿੱਤੀ ਕਿ ਹਾਂ ਤੁਸੀਂ ਬੱਚਿਆਂ ਨੂੰ ਹੁਣ ਬਚਪਨ 'ਚ ਕਿਹੜਾ ਸੂਟ ਪਾਉਂਦਾ ਸੀ ਨਾ, ਉਹਨਾਂ ਨੂੰ ਬਚਪਨ ਦੇ ਵਿੱਚ ਪੈਂਟਾਂ ਸ਼ਰਟਾਂ ਦਵਾਉਣੇ ਸ਼ੁਰੂ ਕਰ ਦਿੱਤੀਆਂ। ਅਤੇ ਹੌਲੀ ਹੌਲੀ ਜਦੋਂ ਉਹਦੀ ਆਦਤ ਹੁੰਦੀ ਆ ਫਿਰ ਉਹ ਵੱਡੇ ਹੋ ਕੇ ਉਹ ਨੋਰਮਲ ਜੀਨਾਂ ਦੇ ਵਿੱਚ ਹੋ ਜਾਂਦਾ। ਅਤੇ ਹੁਣ ਉਸ ਤੋਂ ਬਾਅਦ ਅਗਲੇ ਦਸ ਬਾਰਾਂ ਸਾਲਾਂ ਦੇ ਵਿੱਚ ਜਿਹੜੇ ਹੁਣ ਮੈਂ ਕਹਾਂ ਮੇਰੀ ਜਨਰੇਸ਼ਨ ਆ, ਉਹਦੇ ਵਿੱਚ ਜਿਨ੍ਹਾਂ ਦੇ ਅੱਗੇ ਬੱਚੇ ਹੋਏ ਨੇ ਤਾਂ ਉਹਨਾਂ ਨੇ ਥੋੜ੍ਹੀ ਜਿਹੀ ਹੋਰ ਖੁੱਲ੍ਹ ਦਿੱਤੀ ਆ, ਉਹਨਾਂ ਨੇ ਹੋਰ ਖੁੱਲ੍ਹ ਦਿੱਤੀ ਆ। ਹੁਣ ਜਿਵੇਂ ਆਪਾਂ ਟਿਕਟੋਕ 'ਤੇ ਦੇਖਦੇ ਹੀ ਹਾਂ ਕਿ ਹੁਣ ਪਿੰਡਾਂ ਦੇ ਵਿੱਚ ਵੀ ਨੋਰਮਲ ਹੈ ਨਾ ਵੀ ਜਿਹੜੇ ਹੁਣ ਟੋਪ ਵਗੈਰਾ ਹੁੰਦੇ ਨੇ, ਆਪਾਂ ਕਹਿ ਸਕਦੇ ਹਾਂ ਕਿ ਕਰੋਪ ਟੋਪ ਵਗੈਰਾ ਵੀ ਪਾਉਣੇ ਸ਼ੁਰੂ ਕਰ ਦਿੱਤੇ ਹੁਣ ਇੰਡੀਆ ਦੇ ਵਿੱਚ। ਮੈਂ ਤਾਂ ਹੁਣ ਮੈਨੂੰ ਪਤਾ ਨਹੀਂ, ਰੀਲਾਂ ਦੇ ਵਿੱਚ ਹੀ ਦੇਖਦੇ ਹਾਂ ਨਾ, ਪਤਾ ਨਹੀਂ ਉਹ ਰੀਲਾਂ ਪਿੰਡ ਦੀ ਛੱਤਾਂ ਦੀ ਹੁੰਦੀਆਂ ਨੇ, ਹੁਣ ਘਰੇ ਜਾ ਕੇ ਤਾਂ ਕੌਣ ਦੇਖਣ ਲੱਗਿਆ। ਅਤੇ ਐਵੇਂ ਕੀ ਹੁੰਦਾ, ਜਿਹੜੇ ਇਹ ਜਨਰੇਸ਼ਨ ਦਾ ਗੈਪ ਹੁੰਦਾ ਉਹ ਕੁਛ ਦਸ ਦਸ ਸਾਲਾਂ ਕਰਕੇ ਆਉਂਦਾ। ਬਟ ਇੱਕ ਬੰਦਾ ਹੀ ਆਪਣੀ ਉਮਰ ਦੇ ਵਿੱਚ ਐਡਾ ਵੱਡਾ ਐਵੇਂ ਆਪਣੇ ਆਪ ਤੋਂ ਚੇਂਜ ਨਹੀਂ ਲੈ ਕੇ ਆ ਸਕਦਾ ਹੈਗਾ, ਤਾਂ ਆਪਾਂ ਉਹਨੂੰ ਬਲੇਮ ਨਹੀਂ ਕਰ ਸਕਦੇ ਹੈਗੇ। ਅਤੇ ਉਵੇਂ ਹੀ ਜਿਹੜੇ ਹੁਣ ਸੋਚ ਪੁਰਾਣੇ ਟਾਈਮ ਤੋਂ ਚੱਲ ਰਹੀ ਆ ਉਹ ਬੰਦੇ ਦੇ ਦਿਮਾਗ ਦੇ ਵਿੱਚ ਹੈਗੀ ਆ। ਬਟ ਜਦੋਂ ਹੀ ਕੋਈ ਕੁੜੀ ਜਾਂ ਇੱਥੇ ਕੈਨੇਡਾ ਜਾਂ ਬਾਹਰਲੇ ਵਿਦੇਸ਼ਾਂ ਦੇ ਵਿੱਚ ਆਉਂਦੇ ਨੇ ਤਾਂ ਉਹ ਜਨਰੇਸ਼ਨ ਗੈਪ ਪੈਣ ਤੋਂ ਪਹਿਲਾਂ ਹੀ ਉਹਨਾਂ ਨੂੰ ਆਪਦੇ ਆਪ ਨੂੰ ਚੇਂਜ ਕਰਨਾ ਪੈਂਦਾ। ਬਹੁਤ ਸਾਰੇ ਬੰਦੇ ਚੇਂਜ ਕਰ ਲੈਂਦੇ ਨੇ, ਪਰ ਸਾਰੇ ਨਹੀਂ ਕਰ ਸਕਦੇ ਹੈਗੇ। ਜਿਹੜੇ ਆਪਾਂ ਕਹਿੰਦੇ ਹਾਂ ਵੀ ਚੇਂਜ ਕਰ ਵੀ ਲੈਂਦੇ ਨੇ ਤਾਂ ਉਹਨਾਂ ਦੇ ਵੀ ਦਿਮਾਗ ਦੇ ਵਿੱਚ ਕਿਸੇ ਬੈਕ ਪੁਆਇੰਟ 'ਤੇ ਮਤਲਬ ਇਹ ਗੱਲ ਰਹਿੰਦੀ ਆ ਕਿ ਕੁਛ ਐਵੇਂ ਨਾ ਹੋ ਜੇ, ਕੁਛ ਐਵੇਂ ਨਾ ਹੋ ਜੇ, ਹੈ ਨਾ। ਅੱਜ ਕੱਲ੍ਹ ਦਾ ਇੱਥੇ ਕੀ ਆ, ਹੁਣ ਜੋ ਵੀ ਇੱਥੇ ਬੋਰਨ ਹੈਗੇ ਨੇ ਉੱਥੇ ਆਪਾਂ ਉਹਨਾਂ ਨੂੰ ਮੈਂ ਕਹਿੰਦਾ ਵੀ ਝਿੜਕ ਵੀ ਨਹੀਂ ਸਕਦੇ ਹੈਗੇ ਫਾਲਤੂ ਤੋਂ। ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਆਹ ਕੰਮ ਨਹੀਂ ਕਰਨਾ ਹੈਗਾ, ਜਾਂ ਤੂੰ ਜੇ ਕੋਈ ਕੁੜੀ ਆ ਤੂੰ ਗੋਰੇ ਨਾਲ ਨਹੀਂ ਜਾਣਾ ਜਾਂ ਤੂੰ ਕਾਲੇ ਨਾਲ ਨਹੀਂ ਜਾਣਾ। ਹੁਣ ਮੇਰੀ ਜਾਣ ਪਛਾਣ ਦੇ ਵਿੱਚ ਬਹੁਤ ਸਾਰੇ ਇੱਥੇ ਜਿਹੜੇ ਬੋਰਨ ਨੇ ਉਹਨਾਂ ਦਾ ਵਿਆਹ ਵੀ ਗੋਰੀਆਂ ਨਾਲ ਹੋਇਆ, ਕਾਲੀਆਂ ਨਾਲ ਹੋਇਆ। ਵਿਆਹ ਨਹੀਂ, ਚੱਲ ਲਿਵ ਇਨ ਦੇ ਵਿੱਚ ਰਹਿ ਰਹੇ ਨੇ, ਜੋ ਮਰਜ਼ੀ ਆ। ਹੁਣ ਇੱਥੇ ਦਾ ਕਲਚਰ ਹੈ ਹੀ ਨਹੀਂ ਵਿਆਹ ਵਾਲਾ। ਕੈਨੇਡਾ ਦੇ ਵਿੱਚ ਵਿਆਹ ਸਿਰਫ ਉਹਨੂੰ ਕਿਹਾ ਜਾਂਦਾ ਕਿ ਹੈ ਨਾ ਵੀ ਜਦੋਂ ਕੁੜੀ ਮੁੰਡਾ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ, ਫਿਰ ਕੁੜੀ ਪ੍ਰੋਪਰਟੀ ਲੈ ਕੇ ਚਲੀ ਜਾਂਦੀ ਆ, ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ। ਤਾਂ ਵਿਆਹ 'ਤੇ ਬਿਲੀਵ ਬਹੁਤ ਘੱਟ ਆ। ਹੁਣ ਇੱਥੇ ਹੀ ਹੈ ਨਾ ਇੱਕ ਗੋਰੀ ਮੇਰੇ ਕੰਮ 'ਤੇ ਹੁੰਦੀ ਸੀ, ਮੈਨੂੰ ਕਹਿੰਦੀ ਤੂੰ ਵਿਆਹ ਨਾ ਕਰਾਈਂ। ਮੈਂ ਕਿਹਾ ਕਿਉਂ? ਕਹਿੰਦੀ ਕੋਈ ਫਾਇਦਾ ਨਹੀਂ ਹੈਗਾ। ਮੈਂ ਕਿਹਾ ਫਾਇਦਾ ਕਿਹੜੀ ਚੀਜ਼ ਦਾ ਮਤਲਬ? ਕਹਿੰਦੀ ਤੇਰੀ ਨਾ ਆਪਣੀ ਆਈਡੈਂਟਿਟੀ ਖਤਮ ਹੋ ਜੂਗੀ, ਤੇਰੀ ਆਈਡੈਂਟਿਟੀ ਲੂਜ਼ ਹੋ ਜੂਗੀ, ਤੇਰਾ ਡਿਸੀਜ਼ਨ ਤੇਰਾ ਨਹੀਂ ਹੋਊਗਾ ਅਤੇ ਤੈਨੂੰ ਕਿਸੇ ਹੋਰ ਦੇ ਹਿਸਾਬ ਨਾਲ ਲਾਈਫ ਜਿਉਣੀ ਪਊਗੀ। ਬਟ ਹੁਣ ਤੂੰ ਫਰੀ ਆ, ਹੁਣ ਤੂੰ ਕੁਛ ਵੀ ਕਰ ਸਕਦਾ। ਮਤਲਬ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਦੀ ਸੋਚ ਇਹ ਆ ਕਿ ਵੀ ਮੈਨੂੰ ਸੈਲਫ ਕੇਅਰ ਕਰਨ ਲਈ ਟਾਈਮ ਚਾਹੀਦਾ, ਮੈਨੂੰ ਆਪਣੀ ਆਜ਼ਾਦੀ ਚਾਹੀਦੀ ਆ, ਮੈਂ ਕਿਸੇ ਨਾਲ ਨਹੀਂ ਰਹਿ ਸਕਦਾ ਹੈਗਾ। ਜੇ ਕਿਸੇ ਨਾਲ ਰਹਿਣਾ ਹੀ ਆ, ਜੋ ਵੀ ਹੈਗਾ ਟੈਂਪਰੇਰੀ ਰਿਲੇਸ਼ਨਸ਼ਿਪਾਂ ਰਹਿੰਦੀਆਂ ਨੇ ਲੋਕਾਂ ਦੀਆਂ ਇੱਥੇ, ਉਹ ਟੈਂਪਰੇਰੀ ਹੀ ਰਹਿ ਰਹੀਆਂ ਨੇ। ਮੈਂ ਲਿਖ ਕੇ ਦੇ ਦਿੰਦਾ, ਜਿਹੜੇ ਆਹ ਵਿਆਹ ਵੂ ਦੇ ਦੇਣਾ ਕਿ ਗੋਰੇ ਕਾਲਿਆਂ ਦੇ ਜਿਹੜੇ ਵਿਆਹ ਹੁੰਦੇ ਨੇ, ਉਹ ਤੁਸੀਂ ਥੋੜ੍ਹੇ ਸਾਲ, ਇੱਕ ਦੋ ਸਾਲ ਹੀ ਦੇਖੋਗੇ। ਇਸ ਤੋਂ ਬਾਅਦ ਮੈਂ ਕਹਿ ਦਿੰਦਾ ਵੀ ninety nine point nine nine percent western ਲੋਕ ਵਿਆਹ ਕਰਾਉਣਾ ਬੰਦ ਹੀ ਕਰ ਦੇਣਗੇ। ਤੁਸੀਂ ਰੋਨਾਲਡੋ ਬਾਰੇ ਤਾਂ ਸੁਣਿਆ ਹੀ ਹੋਊਗਾ, ਫੁੱਟਬਾਲ ਪਲੇਅਰ ਆ ਜਿਹੜਾ, ਉਹਦੀ ਵਾਈਫ ਆ, ਸੋਰੀ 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 ਉਹਦੀ ਗਰਲਫਰੈਂਡ ਆ ਅਤੇ ਉਹਦੇ ਪੰਜ ਬੱਚੇ ਨੇ। ਉਹ ਪੰਜ ਬੱਚੇ ਨੇ, ਉਹਦੀ ਗਰਲਫਰੈਂਡ ਆ, ਉਹਦੇ ਨਾਲ ਰਹਿ ਰਹੀ ਆ ਅਤੇ ਉਹ ਦੋਨੇ ਨੇ ਇੱਕ ਇੱਕ ਦੂਜੇ ਨੂੰ ਫੈਮਿਲੀ ਉਹਨਾਂ ਨੇ ਮੰਨਿਆ ਹੋਇਆ, ਬਟ ਵਿਆਹ ਨਹੀਂ ਕਰਾਇਆ ਹੋਇਆ ਹੈਗਾ। ਐਵੇਂ ਹੀ ਹੁਣ ਹੋਣ ਲੱਗ ਜੂਗਾ, ਹੁਣ ਵਿਆਹ ਨਾਮ ਦੀ ਚੀਜ਼ ਖਤਮ ਹੋ ਜੂਗੀ। ਜੇ ਆਪਾਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਤਾਂ ਹਜੇ ਬੜਾ ਚਿਰ ਚੱਲੂਗੀ, ਇਹ ਵੀ ਭੁਲੇਖਾ ਹੀ ਆ ਆਪਣਾ। ਜਿਹੜੀ ਇਹ ਆਪਣੀ ਜਨਰੇਸ਼ਨ ਅੱਜ ਦੀ ਆ, ਜਿਨ੍ਹਾਂ ਦੇ ਅੱਜ ਦੇ ਟਾਈਮ 'ਚ ਵਿਆਹ ਹੋ ਰਹੇ ਨੇ, ਉਹਨਾਂ ਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਵੀ ਵੀਹ ਪੱਚੀ ਪਰਸੈਂਟ ਡਾਈਵੋਰਸ ਰੇਟ ਹੈਗਾ। ਕੈਨੇਡਾ ਦੇ ਵਿੱਚ ਸੱਠ ਸੱਤਰ ਪਰਸੈਂਟ ਆ ਡਾਈਵੋਰਸ ਰੇਟ ਪੰਜਾਬੀਆਂ ਦਾ। ਹੁਣ ਅਗਲੇ ਪੰਜ ਸੱਤ ਸਾਲਾਂ ਜਾਂ ਦਸ ਸਾਲਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਵੀ ਇਹ ਡਾਈਵੋਰਸ ਰੇਟ ਹੌਲੀ ਹੌਲੀ ਵੱਧ ਗਿਆ, ਤਾਂ ਜਿਹੜੇ ਅੱਗੇ ਉਹਨਾਂ ਦੇ ਬੱਚੇ ਹੋਣਗੇ ਉਹ ਵਿਆਹ ਨਹੀਂ ਕਰਾਉਣਗੇ। ਉਹਨਾਂ ਨੇ ਉਹ ਫੇਕ ਫੈਮਿਲੀ ਨਹੀਂ ਬਣਾਉਣੀ ਹੈਗੀ ਜਿਹਦੇ ਵਿੱਚ ਇੱਕ ਦੂਜੇ ਦਾ ਪੁਆਇੰਟ ਆਫ ਵਿਊ ਮਿਲਦਾ ਹੀ ਨਹੀਂ ਹੈਗਾ ਆਪਸ ਦੇ ਵਿੱਚ। ਉਹਨਾਂ ਨੇ ਵੀ ਗੋਰਿਆਂ ਦਾ ਲਾਈਫ ਸਟਾਈਲ ਫੋਲੋ ਕਰ ਦੇਣਾ। ਹੁਣ ਜਿਹੜੀ ਆਪਾਂ ਗੱਲ ਕਰੀਏ ਜਿਵੇਂ ਲੈਂਡ ਪੂਲਿੰਗ ਵਗੈਰਾ ਦਾ ਚੱਲ ਰਿਹਾ, ਸਰਕਾਰਾਂ ਦਾ ਚੱਲ ਰਿਹਾ, ਕਲੋਨੀਆਂ ਤਾਂ ਕੱਟੀਆਂ ਜਾਣਗੀਆਂ। ਮੈਂ ਕਹਿੰਦਾ ਵੀ ਅਗਲੇ ਦਸ ਪੰਦਰਾਂ ਸਾਲਾਂ ਤੱਕ ਘਰ ਛੱਡੋ, ਸੋਚ ਬਦਲ ਜਾਣੀ ਆ ਲੋਕਾਂ ਦੀ। ਪਰ ਸੱਚੀ ਗੱਲ ਕੀ ਆ, ਜਿਹੜੀ ਹੁਣ ਤੱਕ ਚੱਲਦੀ ਆ ਰਹੀ ਸੀ ਪੰਜਾਬ ਦੀਆਂ ਰੀਤਾਂ ਨੇ, ਇੱਕ ਫੈਮਿਲੀ ਆ, ਇੱਕ ਫੈਮਿਲੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮਰਦ ਪ੍ਰਧਾਨ ਫੈਮਿਲੀ ਆ, ਬਟ ਵਾਈਫ ਦੀਆਂ ਗੱਲਾਂ ਸੁਣੀਆਂ ਜਾਂਦੀਆਂ ਨੇ। ਬਹੁਤ ਘੱਟ ਘਰ ਨੇ ਜਿੱਥੇ ਇਹ ਆ ਕਿ ਵਾਈਫ ਨੂੰ ਇਗਨੋਰ ਕੀਤਾ ਜਾਂਦਾ। ਮੰਨੋ ਨਾ ਮੰਨੋ, ਚੱਲਦੀ ਵਾਈਫ ਦੀ ਹੁੰਦੀ ਆ, ਬਟ ਉਹਨਾਂ ਦੇ ਵਿੱਚ ਐਵੇਂ ਦੀ ਬੌਂਡਿੰਗ ਬਣੀ ਹੁੰਦੀ ਆ ਕਿ ਹਸਬੈਂਡ ਘਰ ਨੂੰ ਚਲਾ ਰਿਹਾ ਹੁੰਦਾ ਬਟ ਵਾਈਫ ਦੀ ਸੁਣੀ ਜਾਂਦੀ ਆ, ਅਤੇ ਉਹਦੇ ਨਾਲ ਇੱਕ ਹੈਲਦੀ ਰਿਲੇਸ਼ਨਸ਼ਿਪ ਪੈਦਾ ਹੁੰਦੀ ਆ ਪੂਰੇ ਫੈਮਿਲੀ ਦੇ ਵਿੱਚ। ਅਤੇ ਜਿਹੜੀ ਉਹ ਜਿਹੜੀਆਂ ਉਹ ਵਾਈਫਾਂ ਹੁੰਦੀਆਂ ਸੀ ਜਾਂ ਘਰ ਵਾਲੀਆਂ ਆਪਣੇ ਚਾਚੀਆਂ, ਮੰਮੀਆਂ, ਤਾਈਆਂ ਹੈ ਨਾ, ਇਹਨਾਂ ਦੀ ਉਮਰ ਦੇ ਵਿੱਚ ਆਪਸ ਦੇ ਵਿੱਚ ਰਿਸ਼ਤੇ ਬਣੇ ਹੋਏ ਸੀ। ਬਟ ਜਿਹੜੇ ਅੱਜ ਕੱਲ੍ਹ ਦੇ ਅੱਜ ਕੱਲ੍ਹ ਜੈਲਸੀ ਇੰਨਾ ਕੁ ਜ਼ਿਆਦਾ ਵੱਧ ਗਈ ਕਿ ਗੁਆਂਢੀ ਗੁਆਂਢੀ ਨੂੰ ਨਹੀਂ ਜਰਦਾ ਹੈਗਾ। ਇਹ ਵੀ ਖਤਮ ਹੋ ਜੂ, ਦੋਸਤੀ, ਮਿੱਤਰਤਾ ਸਾਰਾ ਕੁਛ ਖਤਮ ਹੋ ਜੂਗਾ, ਵਿਆਹ ਖਤਮ, ਪੱਕੀ ਜਿਹੜੀ ਯਾਰੀ ਹੁੰਦੀ ਆ ਉਹ ਖਤਮ। ਹੁਣ ਯਾਰੀ ਰਹਿ ਜੂਗੀ ਮਤਲਬ ਦੀ, ਜਾਂ ਫਿਰ ਕੰਮ ਕਾਰ 'ਤੇ ਜਿਹੜੀ ਹੁੰਦੀ ਆ ਆਪਣੀ ਇੱਕ ਪਾਰਟਨਰਸ਼ਿਪ ਹੁੰਦੀ ਆ, ਕੋਈ ਯਾਰੀ ਨਹੀਂ ਹੁੰਦੀ ਹੈਗੀ, ਉਹ ਚੀਜ਼ਾਂ ਰਹਿ ਜਾਣਗੀਆਂ। ਮੈਨੂੰ ਪਤਾ ਇਹ ਵੀਡੀਓ ਬਹੁਤ ਲੰਬੀ ਹੋ ਗਈ, ਇਹ ਵੀਡੀਓ ਦਾ ਟੋਪਿਕ ਇਹੋ ਜਿਹਾ ਜਿਹੜਾ ਖਤਮ ਹੋਣ ਜੋਗਾ ਹੈ ਹੀ ਨਹੀਂ, ਇਹ ਤਾਂ ਬਹੁਤ ਲੰਬਾ ਚੱਲੀ ਜਾਊ, ਜਿੰਨਾ ਮਰਜ਼ੀ ਗੱਲਾਂ ਮਾਰੀ ਜਾਓ। ਜੇ ਤੁਸੀਂ ਕਹਿੰਦੇ ਆਪਾਂ ਕਿਸੇ ਦਿਨ ਲਾਈਵ ਹੋ ਕੇ ਗੱਲਾਂ ਮਾਰਦੇ, ਤੁਸੀਂ ਆਪਣਾ ਪੁਆਇੰਟ ਵੀ ਦੱਸਿਓ, ਅਸੀਂ ਆਪਣਾ ਦੱਸਾਂਗੇ। ਤੁਹਾਡੇ ਵੀ ਹੁਣ 'ਚ ਕੋਈ ਦਿਮਾਗ 'ਚ ਗੱਲ ਆ ਰਹੀ ਹੈ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਅਤੇ ਮੈਂ ਉਹ ਗੱਲਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਕਰੂੰਗਾ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ। ਹੁਣ ਵੀਡੀਓ ਨੂੰ ਇੱਥੇ ਤੱਕ ਦੇਖ ਲਈ ਤਾਂ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ, ਤਾਂ ਕਿ ਸਾਨੂੰ ਪਤਾ ਚੱਲ ਜਾਏ ਕਿ ਹਾਂ ਤੁਸੀਂ ਸਾਨੂੰ ਸਪੋਰਟ ਕਰਦੇ ਹੋ। YouTube 'ਤੇ ਜਦੋਂ ਵੀ ਕਿਸੇ ਦਾ ਕਮੈਂਟ ਆਉਂਦਾ ਤਾਂ ਮੇਰੇ ਕੋਲ ਇੱਕ ਲਿਸਟ ਆਉਂਦੀ ਆ ਜਿਹਦੇ ਵਿੱਚ ਟੋਪ ਦੇ ਕਮੈਂਟੇਟਰ ਹੁੰਦੇ ਨੇ ਜਿਹੜੇ, ਉਹ ਉਹਨਾਂ ਦੀ ਪੂਰੀ ਲਿਸਟ ਆਈ ਹੁੰਦੀ ਹੈ, ਤਾਂ ਪਤਾ ਚੱਲਦਾ ਕਿ ਹਾਂ ਕੌਣ ਕੌਣ ਬੰਦੇ ਟੋਪ 'ਤੇ ਹੈਗੇ ਨੇ ਸਾਡੇ ਨਾਲ ਅਤੇ ਉਹ ਉਸ ਚੈਨਲ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਅਤੇ ਹਰ ਵੀਡੀਓ 'ਤੇ ਉਹ ਕਮੈਂਟ ਕਰ ਰਹੇ ਨੇ, ਤਾਂ ਸਾਨੂੰ ਸਪੋਰਟ ਦਾ ਪਤਾ ਲੱਗਦਾ ਹੈ ਨਾ। ਤਾਂ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਪਰਸਨਲ ਜਿਹੜੇ ਤੁਹਾਡੇ ਟੋਪਿਕ ਹੋਣਗੇ ਆਪਾਂ ਉਹਨਾਂ 'ਤੇ ਵੀ ਗੱਲ ਕਰਾਂਗੇ, ਤੁਸੀਂ ਵੀ ਵੀਡੀਓ ਦੇ ਵਿੱਚ ਫੀਚਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਕਰਾਂਗੇ। ਤੁਸੀਂ ਕਮੈਂਟ ਕਰਕੇ ਦੱਸੋਗੇ ਵੀ ਕਿਸੇ ਮੁੱਦੇ 'ਤੇ ਆਪਾਂ ਗੱਲ ਕਰੀਏ, ਅਸੀਂ ਉਹ ਮੁੱਦੇ 'ਤੇ ਵੀ ਗੱਲ ਕਰਾਂਗੇ, ਠੀਕ ਹੈ। ਤਾਂ ਕਮੈਂਟ ਜ਼ਰੂਰ ਕਰਿਓ। ਮੈਂ ਕਹਿੰਦਾ ਵੀ ਬਹੁਤ ਸਾਰੇ ਵਿਊਅਰ ਐਵੇਂ ਨੇ ਜਿਹੜੇ ਉਹ ਵੀਡੀਓ ਤਾਂ ਬਹੁਤ ਚਿਰ ਤੋਂ ਦੇਖ ਰਹੇ ਨੇ ਪਰ ਉਹਨਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈਗਾ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।